ਲਓ ਵੀ ਮਿੱਤਰੋ, ਸੋਹਣੇ ਆਪਣੇ ਨਾਲ ਗਰਾਰੀ ਡਾਲੀ ਬੈਠਣ ਸਾਰੀ ਅੱਜ। ਰੌਲਾ ਕਾਹਦਾ? ਪਹਿਲਾਂ ਤਾਂ ਰੌਲਾ ਸੁਣੋ ਬਈ, ਫਿਰ ਤੁਸੀਂ ਪੰਚਾਇਤੀ ਕਰਨੀ ਹੈ। ਕੀ ਰੌਲਾ ਬਈ?
ਰੌਲਾ ਜਿਹੜਾ ਵੀਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ, ਪਰ ਜਿਹੜਾ ਕਹਿੰਦਾ ਕਹਾਉਂਦਾ ਡਰਾਈਵਰ ਆ ਕਰਾਹੇ ਦਾ, ਆਪਣੇ ਨਾਲ ਮੈਚ ਪਾ ਲਿਆ ਜੀ, ਠੀਕ ਹੈ।
ਅੱਛਾ, ਪੱਕੀ ਗੱਲ ਹੈ।
ਹੈਂ ਜਿਹੜਾ ਪੱਕੀ ਗੱਲ ਆ ਵੀ ਜਿਹੜਾ ਕਹਿੰਦਾ ਕਹਾਉਂਦਾ ਨਾ ਡਰਾਈਵਰ ਮੈਨੂੰ ਕਰਾਹੇ ਦਾ, ਮੈਂ ਤਾਂ ਢਾਈ ਕਿੱਲੇ ਦੂਰ ਹੋਊਂਗਾ, ਕਰਾਹਾ ਖੜਾ ਦੂੰਗਾ ਤੇ ਸਮਝ ਨਹੀਂ ਆਉਣਾ ਵੀ ਆ ਹੋਇਆ ਕੀ ਹੈ।
ਡੋਲੀ ਕੇ ਕੰਪਿਊਟਰ?
ਕੰਪਿਊਟਰ ਦੀ ਗੱਲ ਕਰਦੇ ਆ, ਦੂ ਢਾਈ ਕਿੱਲੇ ਦੂਰ ਆ ਤੇ ਉਹਨੇ ਸਮਝ ਨਹੀਂ ਆਉਣਾ ਵੀ ਹੋਇਆ ਕੀ ਹੈ।
ਅੱਛਾ,
ਜਿਹੜਾ ਕਹਿੰਦਾ ਕਹਾਉਂਦਾ ਵੀ ਜਿਹੜਾ ਕਹਿੰਦਾ ਮੈਂ ਆ ਸਾਰਾ ਮੇਰੇ ਹਾਂ ਹੈ
ਕਰਾਹਾ ਚੱਲਣ ਨਹੀਂ ਦੇਣਾ, ਚੱਲਣ ਨਹੀਂ ਦਿੰਦਾ, ਕਰਾਹਾ ਨਹੀਂ ਚੱਲਣ ਦਿੰਦਾ ਕਹਿੰਦਾ ਮਿੱਤਰੋ। ਗਰਾਰੀ ਹੈ, ਜੇ ਕੋਈ ਹੈ ਤੁਹਾਡੇ ਚੋਂ ਬਈ ਬੰਦਾ।
ਹੈਂ ਜਿਹੜਾ ਕਹਿੰਦਾ ਕਹਾਉਂਦਾ ਮੈਚ ਆਪਣੇ ਨਾਲ ਪਾਵੇ ਲੈ ਵੀਰ, ਆਪਾਂ ਕਹਿ ਤਾ ਹੈਂ, ਠੀਕ ਹੈ।
ਲਓ ਬਈ, ਕਹਿੰਦਾ ਕਹਿੰਦਾ ਬੰਦਾ ਮੈਚ ਪਾ ਸਕਦਾ ਕੰਪਿਊਟਰ ਕਰਾਹੇ ਦੇ ਵਿੱਚ, ਆਹੀ ਗੱਲ ਹੈ, ਪੱਕੀ ਹੈ,
ਹਾਂ, ਆਹੀ ਗੱਲ ਹੈ, ਪੱਕੀ ਹੈ। ਜਾਂ ਤਾਂ ਅਗਲਾ ਆਪਦਾ ਸਾਧਨ ਛੱਡ ਜੂਗਾ ਤੇ ਜਾਂ ਲੈ ਜੂਗਾ, ਆਪਣੇ ਕੋਲ ਗੱਲ ਆ ਸਿੱਧੀ, ਠੀਕ ਹੈ। ਜਾਂ ਤਾਂ ਛੇ ਲੱਖ ਲੈ ਜੂਗਾ ਤੇ ਜਾਂ ਦਸ ਲੱਖ ਛੱਡ ਜੂਗਾ।
ਠੀਕ ਹੈ।
ਉਹ ਹੁਣ ਕਮੈਂਟ 'ਚ ਦੱਸੇ ਵੀ ਕਿਹੜਾ ਹੈਗਾ, ਠੀਕ ਹੈ।
ਲਓ ਵੀ ਮਿੱਤਰੋ, ਇਹ ਸ਼ਰਤ ਹੀ ਹੋ ਗਈ, ਕੰਡੀਸ਼ਨ ਹੋ ਗਈ ਹੈ ਨਾ, ਬਾਕੀ ਆ ਛੇ ਲੱਖ ਤੇ ਦਸ ਲੱਖ ਮਿੱਤਰੋ, ਬਾਕੀ ਤੁਹਾਡੇ ਜੰਮੇ।
ਹੂੰ ਜਮਾ ਪੱਕਾ, ਹਾਂ।